ਸਵਾਗਤ ਹੈ ਜੀ ਅੱਜ ਦੀ ਵੀਡੀਓ ਵਿੱਚ। ਅੱਜ ਦੀ ਇਹ ਵੀਡੀਓ ਉਹਨਾਂ ਮੇਰੇ ਭਰਾਵਾਂ ਲਈ ਹਾਰਦਿਕ ਜ਼ਰੂਰੀ ਹੈ ਜਿਹੜੇ ਆਪਣੇ ਘਰੇ ਦੋ ਦੋ ਚਾਰ ਚਾਰ ਪਸ਼ੂ ਰੱਖਦੇ ਨੇ। ਉਹਨਾਂ ਖਾਤਰ ਜਿਹੜੀ ਇੱਕ ਜਾਣਕਾਰੀ ਹੈ, ਕਿਉਂ ਪਸ਼ੂਆਂ ਦੀ ਮੌਤ ਹੋ ਰਹੀ ਹੈ ਅਚਾਨਕ ਦਿਨੋਂ ਦਿਨੀ, ਕੀ ਕਾਰਨ ਹੋ ਸਕਦਾ ਉਹਦਾ ਸਾਰਿਆਂ ਨਾਲੋਂ ਵੱਡਾ, ਉਹ ਆਪਾਂ ਇਸ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹ ਚੈਨਲ ਦੇ ਉੱਤੇ ਤੁਹਾਨੂੰ ਖੇਤੀਬਾੜੀ, ਪਸ਼ੂ ਪਾਲਣ ਤੇ ਮੌਸਮ ਸੰਬੰਧੀ ਹੈ ਜਿਹੜੀ ਜਾਣਕਾਰੀ ਪੰਜਾਬੀ ਦੇ ਵਿੱਚ ਦਿੱਤੀ ਜਾਂਦੀ ਹੈ। ਤੇ ਹੁਣ ਆਪਾਂ ਆਪਣੇ ਸਾਰੇ ਪਸ਼ੂ ਪਾਲਕ ਵੀਰਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਆਹ ਜਿਹੜੇ ਦਿਨ ਚੱਲਦੇ ਹਨ, ਕਹਿ ਲਈਏ ਕਿ ਜਿੰਨੇ ਦਿਨ ਚੰਗੀ ਤਰ੍ਹਾਂ ਸੂਰਜ ਨਹੀਂ ਨਿਕਲਦਾ ਤੇ ਜਿਹੜਾ ਮੌਸਮ ਉਹ ਪੂਰੀ ਤਰ੍ਹਾਂ ਸਾਫ਼ ਆ, ਆ ਜਿਹੜਾ ਨਹੀਂ ਹੁੰਦਾ, ਉਨੇ ਦਿਨ ਜਿਹੜੀ ਹਰੇ ਚਾਰੇ ਦੀ ਵਰਤੋਂ ਆ ਉਹ ਘੱਟ ਕਰਿਓ, ਕਿਉਂਕਿ ਆਪਾਂ ਸਭ ਨੂੰ ਪਤਾ ਕਿ ਜਿਹੜਾ ਹਰਾ ਚਾਰਾ ਉਹ ਯੂਰੀਏ ਰੇਹ ਤੋਂ ਬਿਨਾਂ ਨਹੀਂ ਹੁੰਦਾ। ਕਿਉਂਕਿ ਜਿਹੜੀ ਧੁੱਪ ਦੀ ਕਮੀ ਕਾਰਨ ਜਿਵੇਂ ਆਪਣੇ ਕੱਖ ਜਮੀ ਹੋ ਗਈ, ਬਰਸੀਮ ਹੋ ਗਈ ਨੂੰ ਜਿਹੜੀ ਯੂਰੀਆ ਪਾਈ ਹੈ ਉਹ ਹੁਣ ਇੱਕ ਨਾਈਟ੍ਰੋਜਨ ਦੀ ਥਾਂ ਨਾਈਟ੍ਰੇਟ ਬਣ ਰਹੀ ਹੈ, ਜਿਸ ਦੇ ਕਰਕੇ ਨਾਈਟ੍ਰੇਟ ਇੱਕ ਜ਼ਹਿਰ ਦੇ ਰੂਪ ਵਿੱਚ ਬਣ ਰਹੀ ਹੈ। ਨਾਈਟ੍ਰੇਟ ਜ਼ਹਿਰ ਦੇ ਕਾਰਨ ਪਸ਼ੂਆਂ ਵਿੱਚ ਅਚਾਨਕ ਰੋਜ਼ਾਨਾ ਮੌਤ ਹੋ ਰਹੀ ਹੈ। ਤੁਸੀਂ ਵੀਡੀਓ ਹੋਰ ਵੀ ਵੇਖੀਆਂ ਹੋਣਗੀਆਂ ਸੋਸ਼ਲ ਮੀਡੀਆ 'ਤੇ, ਇਹ ਵੀ ਇੱਕ ਵੱਡਾ ਕਾਰਨ ਹੈ ਇਹਦਾ ਵੀ ਜਿਹਦੇ ਨਾਲ ਰੋਜ਼ਾਨਾ ਪਸ਼ੂਆਂ ਦੀ ਮੌਤ ਹੁੰਦੀ ਹੈ। ਪਸ਼ੂ ਪਾਲਕ ਵੀਰੋ, ਇਸ ਦਾ ਤੁਸੀਂ ਬਚਾਅ ਰੱਖਣਾ ਗਾ ਤੇ ਜੇ ਜਾਣਕਾਰੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।